ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਤੁਹਾਡਾ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੇਗਾ ਤੇ ਸਾਡਾ ਵੀ ਬਹੁਤ ਵਧੀਆ ਹੈ। ਤੇ ਠੰਡ ਜਿਹੜੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਤੇ ਇਹ ਬੱਚਿਆਂ ਦੀ ਵੀਡੀਓ, ਹਾਂਜੀ, ਬੱਚੇ ਬਾਹਰ ਧੁੱਪੇ ਬੈਠੇ ਹੋਏ ਸੀ ਤੇ ਅਗਲੇ ਦਿਨ ਦਾ, ਮਤਲਬ ਇਹ ਅਗਲੇ ਦਿਨ ਦਾ ਸੀਨ ਹੈ ਤੇ ਇਹ ਹੈਗਾ ਹੈ ਅਗਲੇ ਦਿਨ ਦਾ, ਠੀਕ ਹੈ। ਮੈਂ ਬਣਾ ਰਹੀ ਹਾਂ ਰੋਟੀ, ਸਬਜ਼ੀ ਬਣਾ ਲਈਆਂ ਹੋਈਆਂ ਆ, ਦਾਲ ਬਣਾ ਲਈ ਹੈ, ਨਾਲ ਆਲੂ ਗੋਭੀ ਬਣਾਈ ਹੋਈ ਹੈ, ਚਾਹ ਬਣਾਈ ਹੈ ਨਾਲ, ਔਰ ਨਾਲ ਜਿਹੜੇ ਫੁਲਕੇ ਲਾ ਰਹੇ ਆ। ਤੇ ਬਾਹਰ ਜਿਹੜਾ ਮੀਂਹ ਪੈ ਰਿਹਾ ਸੀ ਤੇ ਬਹੁਤ ਜ਼ਿਆਦਾ ਠੰਡ ਹੈ। ਹਾਂਜੀ, ਇੱਥੇ ਬਹੁਤ ਜ਼ਿਆਦਾ ਠੰਡ ਹੈ ਔਰ ਮੀਂਹ ਪੈ ਰਿਹਾ ਸੀ। ਤੇ ਮੈਂ ਜਿਹੜੀ ਰੋਟੀ ਬਣਾ ਕੇ ਔਰ ਬਾਕੀਆਂ ਨੂੰ ਸਾਰਿਆਂ ਨੂੰ ਖਵਾਉਂਦੇ ਆ। ਠੰਡ ਬਹੁਤ ਜ਼ਿਆਦਾ ਹੈ, ਰੋਜ਼ ਰੋਜ਼ ਹੀ ਬਲੌਗ ਨਹੀਂ ਬਣਦਾ। ਬੱਚੇ ਵੀ ਬਹੁਤ ਜ਼ਿਆਦਾ ਬਿਮਾਰ ਸੀ। ਤੇ ਪਰੌਂਠੇ ਪਰੂੰਠੇ ਜਿਹੜੇ ਨਹੀਂ ਬਣਾਉਣੇ ਕਿਉਂਕਿ ਬਹੁਤ ਜ਼ਿਆਦਾ ਖਾਂਸੀ ਵੀ ਆ ਰਹੀ ਹੈ ਤੇ ਇਸ ਲਈ ਸਿੰਪਲ ਫੁਲਕਾ ਹੀ ਲੱਥਦਾ ਪਿਆ ਆ। ਤੇ ਉਸ ਤੋਂ ਬਾਅਦ ਜੀ ਰੋਟੀ ਰੂਟੀ ਖਾ ਕੇ ਅਸੀਂ ਤੇ ਫ੍ਰੀ ਹੋ ਕੇ ਤੇ ਬਾਅਦ 'ਚੋਂ ਮਾਂਜੇ ਭਾਂਡੇ। ਭਾਂਡੇ ਵੀ ਕਾਫੀ ਜ਼ਿਆਦਾ ਹੋ ਗਏ ਹੋਏ ਸੀ। ਗਰਮ ਪਾਣੀ ਕਰਕੇ ਪਹਿਲਾਂ ਮੈਂ ਸਾਰੇ ਮਾਂਜ ਲਏ ਸੀ, ਉਸ ਤੋਂ ਬਾਅਦ ਮੈਂ ਧੋਣੇ ਸ਼ੁਰੂ ਕੀਤੇ। ਤੇ ਬਹੁਤ ਜ਼ਿਆਦਾ ਠੰਡ ਹੋ ਚੁੱਕੀ ਹੈ। ਇੰਨੀ ਜ਼ਿਆਦਾ ਠੰਡ ਹੈ ਤੇ ਇੱਥੇ ਇੰਝ ਲੱਗਦਾ ਪਿਆ ਜਿਸ ਤਰ੍ਹਾਂ ਕਿ ਸ਼ਿਮਲਾ ਬਣ ਗਿਆ ਪੂਰਾ। ਹਾਂਜੀ, ਇੱਥੇ ਸ਼ਿਮਲਾ ਵਾਂਗੂ ਪੂਰਾ ਸੀਨ ਹੈ। ਬਹੁਤ ਹੀ ਜ਼ਿਆਦਾ ਠੰਡੀ ਹਵਾ, ਠੰਡੀਰ ਹੈ। ਔਰ ਮੈਂ ਜਿਹੜੇ ਫਟਾਫਟ ਭਾਂਡੇ ਜਿਹੜੇ ਨੇ ਧੋ ਧੋ ਕੇ ਸੁੱਟੀ ਜਾ ਰਹੀ ਹਾਂ। ਬਹੁਤ ਜ਼ਿਆਦਾ ਠੰਡਾ ਪਾਣੀ ਸੀ। ਵੈਸੇ ਵੀ ਦੇਖਣ 'ਚ ਜਲਦੀ ਲੱਗਦਾ, ਵੈਸੇ ਮੈਂ ਜਲਦੀ ਜਲਦੀ ਧੋ ਦਿੱਤੇ ਸੀ, ਮਤਲਬ ਬਹੁਤ ਜਲਦੀ ਜਲਦੀ ਮੈਂ ਧੋ ਰਹੀ ਸੀ। ਬਸ ਜਲਦੀ ਜਲਦੀ ਮੈਂ ਕਿਹਾ ਧੋ ਲਈਏ। ਤੇ ਬੋਤਲ ਵੀ ਜਿਹੜੀ ਗਰਮ ਪਾਣੀ 'ਚ ਪਾਈ ਹੋਈ ਸੀ। ਤੇ ਇਹ ਨਾ ਕਾਲੀ ਜਿਹੀ ਕੜਾਹੀ ਪਈ ਹੋਈ ਸੀ ਮੇਰੇ ਕੋਲ, ਮਤਲਬ ਕਾਲੀ ਕੜਾਹੀ ਹੋ ਗਈ ਸੀ। ਤੇ ਵੈਸੇ ਮੈਂ ਨਾ ਬੇਕਿੰਗ ਪਾਊਡਰ ਜਿਹੜਾ ਹੁੰਦਾ ਆ ਤੇ ਜਿਹੜਾ ਕਚਰਾ ਕੁਚਰਾ ਹੈ ਉਹ ਮੈਂ ਜਿਹੜਾ ਇਹ ਲਿਫਾਫੇ 'ਚ ਪਾ ਲਿਆ ਆ। ਕੁਛ ਸਬਜ਼ੀਆਂ ਹੁੰਦੀਆਂ ਆ, ਕੁਛ ਕਚਰਾ ਹੁੰਦਾ ਆ ਜਿਹੜਾ ਸਿੰਕ 'ਚ ਹੈ ਨਾ ਨਹੀਂ ਪਾਉਣਾ ਹੁੰਦਾ। ਤੇ ਕੜਾਹੀ ਬਹੁਤ ਕਾਲੀ ਸੀ ਤੇ ਮੈਂ ਬੇਕਿੰਗ ਪਾਊਡਰ ਤੇ ਨਿੰਬੂ ਜਿਹੜਾ ਪਾ ਕੇ ਉਹ ਸਾਫ਼ ਕਰਦੀ ਪਈ ਸੀ, ਪਰ ਫਿਰ ਵੀ ਕੋਈ ਰਿਜ਼ਲਟ ਨਹੀਂ ਮੈਨੂੰ ਮਿਲਿਆ। ਕਿੰਨਾ ਹੀ ਜ਼ਿਆਦਾ ਪਾ ਲਿਆ ਸੀ ਪਾਊਡਰ। ਉਹਦੇ ਨਾਲ ਵੀ ਜਿਹੜਾ ਨਹੀਂ ਸਾਫ਼ ਹੋਇਆ।
ਜਿੰਨਾ ਮਰਜ਼ੀ ਬਰੱਸ਼ ਕਰੀ ਜਾ ਰਹੀ ਸੀ, ਬਰੱਸ਼ ਮਾਰਦੀ ਪਈ ਸੀ, ਨਹੀਂ ਸਾਫ਼ ਹੋਇਆ। ਤੇ ਫਿਰ ਮੈਂ ਜੀ ਇੰਝ ਸਿੰਪਲ ਹੀ ਸਾਬਣ ਲਾ ਕੇ ਤੇ ਸਾਰੇ ਭਾਂਡੇ ਸਾਫ਼ ਕਰੀ ਜਾ ਰਹੀ ਸੀ। ਤੇ ਇਹ ਮੇਰਾ ਹੈਗਾ ਪਨੇਵਾਂ, ਤੇ ਇਹ ਦੇਖਦਾ ਪਿਆ ਸੀ ਮੀਂਹ ਹਟਿਆ ਜਾਂ ਨਹੀਂ ਹਟਿਆ। ਤੇ ਮੀਂਹ ਹਜੇ ਆਈ ਜਾ ਰਿਹਾ ਸੀ, ਮੀਂਹ ਨਹੀਂ ਹਟਿਆ ਤੇ ਬਹੁਤ ਜ਼ਿਆਦਾ ਠੰਡ ਸੀ। ਤੇ ਬਾਅਦ 'ਚ ਮੈਂ ਪੂਰੀ ਸਲੈਬ ਵਗੈਰਾ ਸਾਫ਼ ਕਰ ਲਈ ਸੀ ਔਰ ਇਹੀ ਮਾੜੀ ਜਿਹੀ ਰਹਿ ਗਈ ਸੀ। ਤੇ ਜਿਹੜੇ ਧੋ ਕੇ ਬਰਤਨ ਵੱਡੇ, ਉਹ ਮੈਂ ਸਲੈਬ 'ਚ ਰੱਖ ਦਾਂਗੀ। ਇੱਕ ਵਾਰੀ ਟੋਪੀ ਪਾ ਲਓ ਤੇ ਫਿਰ ਉਤਰਦੀ ਨਹੀਂ ਹੈ, ਬਹੁਤ ਜ਼ਿਆਦਾ ਠੰਡ ਲੱਗਦੀ ਹੈ।
ਹਾਂਜੀ, ਤੇ ਦੁਪਹਿਰ ਦਾ ਟਾਈਮ ਹੋ ਗਿਆ ਆ ਤੇ ਮੈਂ ਬਣਾ ਰਹੀ ਹਾਂ ਰੋਟੀ, ਠੀਕ ਹੈ। ਤੇ ਅੱਜ ਬਣਾਈ ਜੀ ਅੰਡੇ ਦੀ ਭੁਰਜੀ। ਹਾਂਜੀ, ਇਹ ਜਿਹੜੀ ਮੈਂ ਬਣਾ ਰਹੀ ਹਾਂ ਅੰਡੇ ਦੀ ਭੁਰਜੀ, ਠੀਕ ਹੈ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋ ਗਈ ਆ ਤੇ ਬੱਚੇ ਜਿਹੜੇ ਠੀਕ ਨਹੀਂ ਹੈਗੇ ਤੇ ਉਹਨਾਂ ਨੂੰ ਐਗ ਦੇਣਾ ਬਹੁਤ ਜ਼ਰੂਰੀ ਹੈ, ਇਸ ਲਈ ਉਹਨਾਂ ਲਈ ਬਣਾਈ ਹੈ, ਠੀਕ ਹੈ। ਦੇਖਦੇ ਹਾਂ ਖਾਂਦੇ ਆ ਜਾਂ ਨਹੀਂ ਖਾਂਦੇ। ਇਹ ਦੁਪਹਿਰ ਦਾ ਸ਼ੂਟ ਹੋ ਰਿਹਾ ਹੈ, ਦੁਪਹਿਰ ਦਾ ਖਾਣਾ ਹੈ, ਬਣਦਾ ਪਿਆ ਹੈ। ਫੁਲਕੇ ਲਾ ਲਏ ਆ ਮੈਂ, ਬਸ ਹੁਣ ਮੈਂ ਇਹ 'ਚ ਭੁਰਜੀ ਥੋੜ੍ਹੀ ਕੱਚੀ ਕੱਚੀ ਰੱਖਣੀ ਹੈ। ਤੇ ਇਹ 'ਚ ਮੈਂ ਜ਼ਿਆਦਾ ਕੁਛ ਨਹੀਂ ਪਾਇਆ, ਬਸ ਟਮਾਟਰ ਪਾਇਆ ਹੈ, ਟਮਾਟਰ, ਪਿਆਜ਼ ਤੇ ਹਰੀ ਮਿਰਚ, ਹਾਂਜੀ। ਤੇ ਜਿਹੜੀ ਮੈਂ ਨਹੀਂ ਖਾਂਦੀ, ਕਿਉਂਕਿ ਮੈਂ ਭੋਗ ਵਗੈਰਾ ਲਗਾਉਣਾ ਹੁੰਦਾ ਆ, ਮੰਦਰ ਜਾਣਾ ਹੁੰਦਾ ਨਾ, ਤੇ ਮੈਂ ਜਿਹੜਾ ਨਹੀਂ ਖਾਂਦੀ ਉਹ। ਤੇ ਬੱਚੇ ਲਈ ਬਣਾ ਰਹੇ ਆ। ਬੱਚੇ ਸਾਰੇ ਅਹੂ ਅਹੂ ਕਰਦੇ ਪਏ ਨੇ ਪਿੱਛੇ ਮੇਰੇ, ਠੰਡ ਲੱਗੀ ਹੋਈ ਬੱਚਿਆਂ ਨੂੰ। ਠੀਕ ਹੈ, ਤੇ ਚਲੋ ਮੈਂ ਤੁਹਾਨੂੰ ਬੱਚਿਆਂ ਨਾਲ ਮਿਲਾਨੀ ਹਾਂ। ਠੰਡ ਲੱਗੀ ਹੋਈ ਹੈ ਤੇ ਅੰਦਰ ਬਿਠਾਏ ਹੋਏ ਆ। ਤੇ ਇਹਨੂੰ ਕਹਿ ਰਹੀ ਮੈਂ ਕੋਟੀ ਪਾ ਲਾ, ਕੋਟੀ ਪਾ ਲਾ, ਸਕੂਲੋਂ ਆਇਆ, ਨਹੀਂ ਪਾ ਰਿਹਾ। ਇੱਕ ਉਹ ਬੈਠਾ ਆ, ਉਹ ਸਕੂਲ ਨਹੀਂ ਗਿਆ, ਉਹਨੂੰ ਬਹੁਤ ਜ਼ਿਆਦਾ ਬੁਖਾਰ ਸੀ ਔਰ ਖਾਂਸੀ, ਬੁਖਾਰ, ਠੰਡ ਲੱਗੀ ਹੋਈ ਸੀ, ਤੇ ਉਹ ਜਿਹੜਾ ਸਕੂਲ ਅਸੀਂ ਨਹੀਂ ਭੇਜਦੇ ਪਏ ਹਰੇ। 3 ਦਿਨ ਉਹਨੂੰ ਲਗਾਤਾਰ ਬੁਖਾਰ ਚੜ੍ਹਦਾ ਉਤਰਦਾ ਰਿਹਾ ਸੀ, ਬਹੁਤ ਜ਼ਿਆਦਾ ਵੀਕਨੈਸ ਆ ਗਈ ਬਿਲਕੁਲ। ਉਹਨੇ ਕੁਛ ਖਾਧਾ ਨਹੀਂ, ਪੀਤਾ ਨਹੀਂ, ਸਿਰਫ ਕੁਛ ਖਾਣ ਪੀਣ ਦੇ ਨਹੀਂ ਦਿਆ ਉਹ।
ਠੀਕ ਹੈ, ਰੋਟੀ ਮੇਰੀ ਬਣ ਗਈ ਹੈ ਤੇ ਮੈਂ ਹੁਣ ਉਹਨਾਂ ਨੂੰ ਪਲੇਟਾਂ 'ਚ ਪਾ ਕੇ ਜਿਹੜੀ ਦੇ ਦਿੰਦੀ ਹਾਂ ਤੇ ਮਿਲਦੀ ਹਾਂ ਫਿਰ ਤੁਹਾਨੂੰ ਨੈਕਸਟ ਕੰਮ 'ਚ।
ਇਹ ਜਿਹੜੀ ਵੀਡੀਓ ਰਾਤ ਦੀ ਹੈ, ਠੀਕ ਹੈ। ਬੱਚੇ ਠੀਕ ਨਹੀਂ ਸੀ ਹੈਗੇ, ਪਰ ਫਿਰ ਵੀ ਇਹਨਾਂ ਨੇ ਆਪਣੇ ਫੋਨ ਤੋਂ ਹੀ ਔਨਲਾਈਨ ਜਿਹੜਾ ਇਹ ਸਮਾਨ ਮੰਗਵਾ ਲਿਆ ਤੇ ਜਿਹੜੇ ਚੁਪਕੇ ਨਾਲ ਖਾਂਦੇ ਸੀ, ਸਾਨੂੰ ਨਹੀਂ ਪਤਾ ਚੱਲਿਆ। ਤੇ ਬਾਕੀ ਵੀਡੀਓ ਬਣਾ ਕੇ ਆਪਣੇ ਫਰੈਂਡਾਂ ਨੂੰ ਵੀ ਜਿਹੜੀ ਇੱਕ ਦੂਜੇ ਨੂੰ ਸ਼ੇਅਰ ਕਰਦੇ ਪਏ ਸੀ। ਤੇ ਪੀਜ਼ੇ ਪੂਜੇ ਖਾ ਕੇ ਤੇ ਬਹੁਤ ਵਧੀਆ ਹੋ ਗਏ। ਉਂਝ ਰੋਟੀ ਨਹੀਂ ਖਾਂਦੇ, ਪਰ ਪੀਜ਼ੇ ਖਾਈ ਜਾ ਰਹੇ ਸੀ। ਇਹੋ ਜਿਹੀਆਂ ਚੀਜ਼ਾਂ ਬਹੁਤ ਖਾ ਲੈਂਦੇ ਆ ਬੱਚੇ।
ਦੋ ਕੋਕ।